ਮਨਦੀਪ ਪੁੱਜਿਆ ਹੋਇਆ ਸਾਡਾ ਵੀਰ ਆ, ਲੰਗਰ ਦੇ ਵਿੱਚ ਕਹਿੰਦੇ ਫ੍ਰੀ ਸੇਵਾ ਕੀਤੀ ਆ ਸਾਡੇ ਵੀਰ ਨੇ, ਮਨਦੀਪ ਪੁੱਜਿਆ ਹੋਇਆ ਹੈ। ਪਰ ਆਹ ਵੇਖੋ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਅਰਜਨ ਛੇ ਸੌ ਪੰਜ ਦੇ ਨਾਲ ਵਿੱਚ ਐਂਟਰੀ ਹੁੰਦੀ ਹੈ ਇਸ ਟਰੈਕਟਰ ਦੀ ਮੇਰੇ ਵੀਰੋ।
ਆਹ ਐਂਟਰੀ ਹੁੰਦੀ ਆ ਅਰਜਨ ਛੇ ਸੌ ਪੰਜ ਦੇ ਨਾਂ ਤੇ ਮੇਰੇ ਵੀਰੋ।
ਆਹ ਵੇਖੋ,
ਉਹ ਕਹਿੰਦੇ ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਮਾਜਰੀ ਵਾਲਿਆ ਧਿਆਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਧਿਆਲ ਹੋਈ ਪਈ ਆ। ਕਮਾਲ ਕਮਾਲ ਕਮਾਲ। ਉਹ ਕਹਿੰਦੇ ਜਿਵੇਂ ਉਹ ਕਹਿੰਦੇ ਰਾਮਗੜ੍ਹ ਸਰਦਾਰਾਂ ਦੇ ਰਾਹ ਦੇ ਉੱਤੇ ਭੱਠੇ ਦੇ ਵਿੱਚੋਂ ਧੂੰਆਂ ਨਿਕਲਦਾ ਹੁੰਦਾ, ਐਦਾਂ ਦੀ ਗੱਲ ਬਣੀ ਹੋਈ ਆ ਜੱਗਿਆ।
ਆਹ ਗੱਲ ਕਹਿੰਦੇ ਏਦਾਂ ਦੀ ਬਣੀ ਹੋਈ ਆ, ਆਹ ਜਿਵੇਂ ਇਹਨਾਂ ਵਾਲੇ ਭੱਠਿਆਂ ਦੇ ਵਿੱਚੋਂ ਧੂੰਆਂ ਨਿਕਲਦਾ ਹੁੰਦਾ, ਆਹ ਗੱਲ ਉਹ ਬਣੀ ਹੋਈ ਆ ਤੇ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਆਹ ਲੱਗਿਆ ਹੋਇਆ ਜ਼ੋਰ, ਹੋ ਗਈ ਕਮਾਲ। ਆਹ ਦੇਖੋ ਸਾਹਮਣੇ ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਲੱਗਿਆ ਜ਼ੋਰ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁਭਦਾ, ਜਿਸਮ ਕਿ ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ।
ਉਹ ਜਿਸਮ ਕਠੋਰ ਚੋਬਰਾਂ ਦਾ ਕੰਡਾ, ਉਹ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਮੈਨ ਮਾਜਰੀ ਵਾਲਾ ਰਾਜੂ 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 ਕਿ ਸੁੱਕੇ ਮੇਵਿਆਂ ਦੇ ਵਿੱਚ ਉਹ ਮੇਵਾ ਜਿਵੇਂ ਕਾਜੂ।
ਆਹ ਗੱਲਾਂ ਕਰਵਾਉਂਦਾ ਮੈਣ ਮਾਜਰੀ ਦਾ ਰਾਜੂ,
ਇਹ ਅੰਤ ਦਾ ਸ਼ਕੀਨ ਮੈਨ ਮਾਜਰੀ ਦਾ ਰਾਜੂ ਮੇਰੇ ਵੀਰੋ। ਆਏ ਹਾਏ ਓਏ, ਇੰਨਾ ਵਧੀਆ ਕੰਮ ਚੱਲਦਾ ਚੱਲਦਾ ਕਹਿੰਦੇ ਗੇੜਾ ਵੀ ਪੂਰਾ ਲਾ ਗਿਆ ਸੀਗਾ। ਇੱਥੇ ਜਾ ਕੇ ਇੱਥੇ ਜਾ ਕੇ ਪੈਪ ਨੇ ਪਟਾਕਾ ਜਾ ਮਾਰਦਾ। ਤੇ ਆਹ ਦੇਖ ਆਹ ਦੇਖ ਨਰਦੇਵ ਸਲੈਂਸਰ ਦਾ ਜੀ। ਲਓ ਸਾਹਮਣੇ ਮੇਰੇ ਵੀਰੋ, ਸੰਤ ਲੋਪੋ ਲਿਖਾਈ ਫਿਰਦਾ ਸਾਡਾ ਵੀਰ। ਆਹ ਕਹਿੰਦੇ ਆਹ ਟਰਾਲੀ ਦੇ ਪਿੱਛੇ ਕਹਿੰਦੇ ਰਾਮ ਐਗਰੀਕਲ ਵਰਕਰਸ ਲਿਖਿਆ ਹੋਇਆ ਮੇਰੇ ਵੀਰੋ। ਆਓ ਸਾਹਮਣੇ ਦੇਖੀਏ ਨਜ਼ਾਰਾ ਤੇ ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ,
ਤੇ ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਦੇ,
ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਆਓ ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਦੇ।
ਉਹ ਕਹਿੰਦੇ ਪ੍ਰੀਤ ਡਾਕਟਰ ਮੇਰੇ ਵੀਰੋ, ਇਹ ਪ੍ਰੀਤ ਕਹਿੰਦੇ ਸਾਹਨੇਵਾਲ ਦੇ ਏਰੀਏ ਦਾ ਖਾਨਪੁਰ ਪਿੰਡ ਪ੍ਰਸਿੱਧ ਆ, ਜਿੱਥੋਂ ਦਾ ਪਿੰਦਰ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਮਾਲ ਕਰਦਾ ਜਾ ਰਿਹਾ। ਧੂੜਨ ਵਾਲੇ ਕਾਲਿਆ ਦੀ ਆ ਦੇਖੋ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ। ਜਿੱਤ ਵਾਲੀ ਗੋਰਾ ਪੁੱਜਿਆ ਹੋਇਆ, ਸਾਰੇ ਵੀਰਾਂ ਦਾ ਧੰਨਵਾਦ ਆ ਜੱਗਿਆ।
ਆਹ ਬੱਲੇ ਬੱਲੇ ਹੋਈ ਪਈ ਆ, ਖਾਨਪੁਰੀਆ ਪਿੰਦਰ ਪੁੱਜਿਆ ਹੋਇਆ ਕੈਨੇਡਾ ਵਾਲਾ, ਇਹ ਬਰੈਂਪਟਨ ਦੇ ਵਿੱਚ ਰਹਿੰਦਾ, ਇਹ ਮੈਚ ਖੇਡਣ ਆਇਆ ਹੋਇਆ ਇੰਡੀਆ ਦੇ ਵਿੱਚ, ਪੰਜਾਬ ਆਇਆ ਹੋਇਆ ਮੁੰਡਾ ਕਹਿੰਦੇ ਬਰੈਂਪਟਨ ਵਾਲਾ। ਆਹ ਵੇਖੋ ਪਿੰਦਰ ਖਾਨਪੁਰੀਆ, ਲੈ ਵੀ ਪਿੰਦਰਾ, ਇਹ ਕਮਾਲ ਕਰਨੀ ਪੈਣੀ ਆ ਮੁੰਡਿਆ, ਕਮਾਲ ਕਰਨੀ ਪੈਣੀ ਆ ਜੇ ਮੈਚ ਬਣਾਉਣੀ ਆ ਤੇ ਕਮਾਲ ਕਰਨੀ ਪੈਣੀ ਆ। ਆਹ ਇਹ ਕਹਿੰਦੇ ਪ੍ਰੀਤ ਸੱਠ ਉਣੰਜਾ ਮੇਰੇ ਵੀਰੇ,
ਉਹ ਕਹਿੰਦੇ ਸੱਠ ਉਣੰਜਾ ਪ੍ਰੀਤ ਹੈ ਖੇਡ ਦੇ ਮੈਦਾਨ ਦੇ ਵਿੱਚ। ਆਪਾਂ ਦੇਖੀਏ, ਇਹਦਾ ਮਤਲਬ ਜਿਹੜੇ ਪਹਿਲਾਂ ਦੋ ਤਿੰਨ ਗੇੜੇ ਸੋਹ ਮੈਚ ਦੇ ਲਾਏ ਨੇ, ਉਹ ਟਰੈਕਟਰਾਂ ਨੇ ਇਸੇ ਪੋਜੀਸ਼ਨ ਦੇ ਵਿੱਚ ਗੇੜੇ ਲਾਏ ਨੇ ਤੇ ਉਦੋਂ ਪੋਜੀਸ਼ਨ ਜਿਹੜੀ ਬਿਲਕੁਲ ਸਹੀ ਸੀ ਟਰੈਕਟਰਾਂ ਦੀ। ਚਲੋ ਸਮੇਂ ਸਮੇਂ ਦਾ ਗੇੜ ਹੁੰਦਾ ਕਿਸੇ ਟਰੈਕਟਰ ਦਾ, ਪਰ ਅਗਲਾ ਟਰੈਕਟਰ ਤਿਆਰੀ ਦੇ ਵਿੱਚ ਰਹੇਗਾ। ਤੇ ਜੇਸੀਬੀ ਵਾਲੇ ਨੂੰ ਬੇਨਤੀ ਹੈ ਨੇੜੇ ਜਾਵੇ ਤੇ ਰਾਜੂ ਪਰਚੀ ਲੈ ਜਾ ਮੈਥੋਂ।
ਹੈਲੋ ਹੈਲੋ ਬਾਈ ਜੀ, ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ।